ਪੰਡਿਤ ਜੀ, ਅੱਜ ਗਣਪਤੀ ਵਿਸਰਜਨ ਦੀ ਆ ਤੇ ਕਿੱਧਰ ਸਥਾਪਨਾ ਕੀਤੀ ਸੀ ਤੇ ਕਿਸ ਤਰ੍ਹਾਂ ਲੈ ਕੇ ਆਏ ਆਪਾਂ?
ਜੀ ਜੀ। ਭਾਦਰਪਾਦ ਸ਼ੁਕਲ ਪਕਸ਼ ਦੀ ਚਤੁਰਥੀ ਵਾਲੇ ਦਿਨ, ਜਦੋਂ ਗਣਪਤੀ ਜੀ ਦਾ ਜਨਮ ਦਿਨ ਮੰਨਿਆ ਜਾਂਦਾ ਹੈ, ਉਸ ਦਿਨ ਭਗਵਾਨ ਗਣਪਤੀ ਦੀ ਸਥਾਪਨਾ ਕੀਤੀ ਜਾਂਦੀ ਹੈ। ਚਤੁਰਥੀ ਤੋਂ ਲੈ ਕੇ ਚੌਦਸ਼ੀ ਤੱਕ ਇਹ ਗਣੇਸ਼ ਮਹੋਤਸਵ ਚੱਲਦਾ ਹੈ। ਚਤੁਰਥੀ ਵਾਲੇ ਦਿਨ ਸਥਾਪਨਾ ਕੀਤੀ ਜਾਂਦੀ ਹੈ ਔਰ ਚੌਦਸ਼ੀ ਵਾਲੇ ਦਿਨ ਵਿਸਰਜਨ ਕੀਤਾ ਜਾਂਦਾ ਹੈ। ਵੇਦ ਵਿਆਸ ਜੀ ਨੇ ਗਣਪਤੀ ਜੀ ਤੋਂ ਮਹਾਭਾਰਤ ਲਿਖਵਾਈ ਸੀ। ਇਹ ਦਸ ਦਿਨ ਦੇ ਵਿੱਚ ਮਹਾਭਾਰਤ ਲਿਖੀ ਗਈ ਸੀਗੀ ਔਰ ਦਸ ਦਿਨ ਦੇ ਅੰਦਰ ਅੰਦਰ ਬਹੁਤ ਜ਼ਿਆਦਾ ਥਕਾਵਟ ਨਾਲ ਭਰ ਚੁੱਕੇ ਸੀਗੇ ਗਣਪਤੀ ਜੀ, ਔਰ ਵੇਦ ਵਿਆਸ ਜੀ ਨੇ ਮਿੱਟੀ ਦਾ ਲੇਪ ਕਰਕੇ ਉਹਨਾਂ ਨੂੰ ਠੰਡਕ ਪਹੁੰਚਾਈ ਸੀਗੀ, ਜਿਹਨੂੰ ਕਹਿੰਦੇ ਸਰੀਰ ਨੂੰ ਸ਼ਾਂਤ ਕਰਨਾ। ਔਰ ਉਸ ਨੂੰ ਬਾਅਦ ਚੋਂ ਨਦੀ ਦੇ ਵਿੱਚ ਲਿਜਾ ਕੇ ਉਹ ਮਿੱਟੀ ਦਾ ਲੇਪ ਉਤਾਰਿਆ ਗਿਆ ਸੀਗਾ, ਜਿਹਨੂੰ ਲੋਕ ਵਿਸਰਜਨ ਦੇ ਰੂਪ ਚ ਮੰਨਿਆ ਜਾਂਦਾ ਹੈ। ਸਾਡੇ ਦੇਵੀ ਦੇਵਤਿਆਂ ਦਾ ਜਦੋਂ ਵੀ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਸਥਾਪਨਾ ਤੋਂ ਬਾਅਦ ਦੇਵਤਿਆਂ ਨੂੰ ਭੇਜਣ ਦਾ ਜੋ ਮਾਰਗ ਹੈ, ਉਹ ਜਲ ਮਾਰਗ ਹੀ ਹੈ। ਇਸ ਕਰਕੇ ਜਲ ਦੇ ਅੰਦਰ ਗਣਪਤੀ ਜੀ ਮਹਾਰਾਜ ਦਾ, ਸਰਸਵਤੀ ਜੀ ਦਾ ਕੋਈ ਵੀ ਵਿਸਰਜਨ ਕੀਤਾ ਜਾਂਦਾ ਹੈ।
ਬਹੁਤ ਹੀ ਮਜ਼ਾ ਆਇਆ ਸਾਨੂੰ। ਗਣਪਤੀ ਬਾਪਾ ਹਮੇਸ਼ਾ ਸਾਡੇ ਘਰੇ ਆਉਂਦੇ ਆ। ਜਦੋਂ ਅਸੀਂ ਉਹਨਾਂ ਨੂੰ ਛੱਡਣ ਆਉਂਦੇ ਆ, ਦਿਲ ਬੜਾ ਦੁਖਦਾ ਹੈ, ਬਟ ਫਿਰ ਵੀ ਇਹ ਕੀ ਇੱਕ ਰੀਤ ਚਲਦੀ ਆ ਰਹੀ ਹੈ। ਸਭ ਨੂੰ ਬਹੁਤ ਖੁਸ਼ੀ ਹੋਈ ਹੈ। ਇਸੇ ਤਰ੍ਹਾਂ ਬਾਪਾ ਸਾਡੇ ਘਰੇ ਆਉਂਦੇ ਰਹਿਣ ਤੇ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ।
ਕਿੱਥੋਂ ਆਏ ਹੋ ਤੁਸੀਂ?
ਹਮ ਲੋਗ
ਹੋਰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੱਪਾ ਸਭ ਦੇ ਘਰਾਂ ਦੇ ਵਿੱਚ ਇਸੇ ਤਰ੍ਹਾਂ ਖੁਸ਼ੀਆਂ ਆਪਣੀਆਂ ਦਿੰਦੇ ਰਹਿਣ। ਗਣਪਤੀ ਬਾਪਾ!
ਕਿੰਨੀ ਕੁ ਸੰਗਤ ਤੁਹਾਡੇ ਨਾਲ ਆਈ ਹੋਵੇ?
ਸਾਡੇ ਨਾਲ ਦੋ ਦੋ ਦੋ
ਦੋ ਫੋਰ ਵੀਲਰ ਨੇ ਜੀ, ਦੋ ਕਾਰਾਂ ਨੇ।
ਕਿ ਕਿਸ ਦਿਨ ਸਥਾਪਿਤ ਕੀਤਾ ਸੀਗੇ?
ਤਕਰੀਬਨ ਸੌ ਮੈਂਬਰ ਹੈਗਾ ਜੀ।
ਪਹਿਲੇ ਦਿਨ ਹੀ।
ਠੀਕ ਹੈ ਜੀ। ਇਹਦੀ ਪੂਜਾ ਕਿਸ ਤਰ੍ਹਾਂ ਕਰਦੇ ਹੋ ਫਿਰ?
ਹਾਂਜੀ। ਪੂਜਾ ਸਭ ਤੋਂ ਪਹਿਲਾਂ ਤਾਂ ਮੇਨ ਆਪਾਂ ਜਿਹੜੀ ਗਣਪਤੀ ਜਿਸ ਦਿਨ ਲੈ ਕੇ ਆਉਂਦੇ ਹਾਂ ਅਸੀਂ, ਪੂਜਾ ਉਸ ਦਿਨ ਹੁੰਦੀ ਹੈ। ਉਸ ਤੋਂ ਬਾਅਦ ਡੇਲੀ ਸਵੇਰੇ ਸ਼ਾਮ ਆਰਤੀ ਹੁੰਦੀ ਹੈ ਤੇ ਜਿਨ੍ਹਾਂ ਨੇ ਪੂਜਾ ਕਰਵਾਉਣੀ ਹੈ, ਪੂਜਾ ਕਰਵਾ ਸਕਦੇ।
ਇਸ ਤਰ੍ਹਾਂ ਜਿਹੜੇ ਗਣੇਸ਼ ਜੀ ਨੇ ਸਨਾਤਨ ਧਰਮ ਦੇ ਮੁਤਾਬਕ ਪ੍ਰਥਮ ਪੂਜਨ ਨੇ ਤੇ ਇਹਨਾਂ ਨੂੰ ਰਿੱਧੀ ਸਿੱਧੀ ਦਾ ਮਾਲਕ ਵੀ ਕਿਹਾ ਗਿਆ। ਜਿਸ ਤਰ੍ਹਾਂ ਕਿ ਇਤਿਹਾਸ ਦੇ ਵਿੱਚ ਇਹ ਹੈ, ਕਾਰਤਿਕੇ ਜੀ ਦੇ ਘਰ ਜਦੋਂ ਗਣੇਸ਼ ਜੀ ਗਏ ਨੇ ਦਸ ਦਿਨ ਰਹਿਣ ਤੋਂ ਬਾਅਦ ਜਦੋਂ ਉੱਥੋਂ ਵਿਦਾਈ ਲਿੱਤੀ ਹੈ ਤਾਂ ਉਹਨਾਂ ਨੇ ਬੜੀ ਸ਼ਾਨੋ ਸ਼ੌਕਤ ਨਾਲ ਵਿਦਾਈ ਦਿੱਤੀ ਗਣੇਸ਼। ਉਹ ਵਿਦਾਈ ਦੇ ਚੱਕਰ 'ਚ ਇਹ ਜਿਹੜਾ ਉਤਸਵ ਹੈ ਮਨਾਇਆ ਜਾਂਦਾ। ਗਣੇਸ਼ ਜੀ ਦੀ ਜਿਹੜੀ ਪੂਜਾ ਹੈ, ਸਾਡੇ ਇੱਥੇ ਤਾਂ ਬਹੁਤ ਘੱਟ ਹੁੰਦੀ ਹੈ, ਪਰ ਮਹਾਰਾਸ਼ਟਰ ਸਾਈਡ ਤਾਂ ਬਹੁਤ ਜ਼ਿਆਦਾ ਹੈ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਜਿਹੜੇ ਗਣੇਸ਼ ਜੀ ਨੇ ਸ਼ਿਵ ਜੀ ਦੇ ਬੇਟੇ ਨੇ ਤੇ ਪਾਰਵਤੀ ਦੇ ਜਿਹਨੇ ਉਹਨਾਂ ਨੂੰ ਬਣਾਇਆ, ਤੇ ਉਹ ਉਹਨਾਂ ਦਾ ਜਿਹੜਾ ਵਿਆਹ ਹੋਇਆ ਉਹ ਰਿੱਧੀ ਤੇ ਸਿੱਧੀ ਦੋ ਨਾਲ ਹੋਇਆ। ਇਹ ਚ ਕਹਿੰਦੇ ਨੇ ਵੀ ਗਣੇਸ਼ ਜੀ ਦੀ ਪੂਜਾ ਨਾਲ ਘਰ ਦੇ ਵਿੱਚ ਰਿੱਧੀ ਵੀ ਆਉਂਦੀ ਹੈ ਤੇ ਸਿੱਧੀ ਵੀ ਆਉਂਦੀ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਗਣਪਤੀ ਬਾਪਾ ਮੋਰੀਆ। ਮੈਂ ਤੁਹਾਡਾ ਆਪਣਾ ਗਗਨਦੀਪ ਬਵੇਜਾ। ਗਣਪਤੀ ਉਤਸਵ ਸਾਰੇ ਇੰਡੀਆ ਦੇ ਵਿੱਚ ਮਨਾਇਆ ਜਾ ਰਿਹਾ ਬੜੀ ਧੂਮਧਾਮ ਨਾਲ। ਇਹ ਇੱਕ ਦਸ ਦਿਨ ਦਾ ਇੱਕ ਉਤਸਵ ਆ ਜਿਹੜਾ ਕਿ ਬਹੁਤ ਖੁਸ਼ੀਆਂ ਦੇ ਕੇ ਜਾਂਦਾ। ਜਾਣ ਲੱਗੇ ਥੋੜਾ ਜਿਹਾ ਦੁੱਖ ਲੱਗਦਾ ਵੀ ਗਣਪਤੀ ਬਾਪਾ ਜੀ ਸਾਡੇ ਤੋਂ ਦੂਰ ਜਾ ਰਹੇ ਨੇ, ਪਰ ਆਸ ਹੁੰਦੀ ਆ ਵੀ ਅਗਲੇ ਵਰਸ ਫੇਰ ਆਉਣਗੇ, ਫੇਰ ਨਵੀਂ ਇੱਕ ਨਵੀਂ ਲਹਿਰ ਬਣਾਉਣਗੇ, ਖੁਸ਼ੀਆਂ ਹੋਣਗੀਆਂ। ਅਸੀਂ ਸਾਰਿਆਂ ਨੂੰ ਵੱਧ ਚੜ੍ਹ ਕੇ ਇਹੀ ਕਹਾਂਗੇ ਕਿ ਇਸ ਉਤਸਵ ਨੂੰ ਬਹੁਤ ਵਧੀਆ ਮਨਾਓ, ਖੁਸ਼ੀਆਂ ਭਰਿਆ ਸੰਦੇਸ਼ਾ ਦਿਓ, ਇਕੱਠੇ ਹੋ ਕੇ ਸਾਰੇ ਇਕੱਠੇ ਹੋਣ ਦਾ ਇੱਕ ਪ੍ਰਤੀਕ ਬਣਾਓ ਤਾਂ ਕਿ ਇਸ ਉਤਸਵ ਨੂੰ ਆਪਾਂ ਦੁਨੀਆ ਭਰ ਦੇ ਵਿੱਚ ਮਸ਼ਹੂਰ ਕਰ ਸਕੀਏ।